ਦਾ ਤਰਨਤਾਰਨ ਵਾਸੀਆਂ ਨੂੰ ਤੋਹਫਾ। ਤਰਨਤਾਰਨ ਦੇ ਵਿੱਚ ਬਣ ਰਿਹਾ ਰੇਲਵੇ ਓਵਰਬ੍ਰਿਜ, ਸੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਓਵਰਬ੍ਰਿਜ ਬਣਾਇਆ ਜਾਵੇਗਾ। ਦੱਸ ਦਈਏ ਕਿ ਲੋਕ ਨਿਰਮਾਣ ਵਿਭਾਗ ਦੇ ਵੱਲੋਂ ਇਸ ਓਵਰਬ੍ਰਿਜ ਨੂੰ ਬਣਾਇਆ ਜਾ ਰਿਹਾ ਹੈ। ਰੇਲਵੇ ਓਵਰਬ੍ਰਿਜ ਸੱਤ ਸੌ ਸੱਤਰ ਮੀਟਰ ਲੰਬਾ ਹੋਵੇਗਾ। ਸੋ ਤਰਨਤਾਰਨ ਵਾਸੀਆਂ ਨੂੰ ਵੱਡੀ ਸੌਗਾਤ ਦਿੱਤੀ ਜਾ ਰਹੀ ਹੈ ਮਾਨ ਸਰਕਾਰ ਦੇ ਵੱਲੋਂ। ਰੇਲਵੇ ਓਵਰਬ੍ਰਿਜ ਓਵਰਬ੍ਰਿਜ ਬਣਾਇਆ ਜਾ ਰਿਹਾ ਹੈ। ਸੱਤਰ ਕਰੋੜ ਦੀ ਲਾਗਤ ਦੇ ਨਾਲ ਇਸ ਓਵਰਬ੍ਰਿਜ ਨੂੰ ਬਣਾਇਆ ਜਾ ਰਿਹਾ, ਜਿੱਥੇ ਕਿ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤ ਮਿਲੇਗੀ।
ਇਹ ਮਾਝੇ ਦੇ ਦੋ ਮਹੱਤਵਪੂਰਨ ਜ਼ਿਲ੍ਹੇ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਧਾਰਮਿਕ ਜ਼ਿਲ੍ਹੇ ਨੇ ਸਾਡੇ, ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਨਤਾਰਨ ਸਾਹਿਬ ਵੀ ਆਉਂਦੇ ਨੇ, ਅੰਮ੍ਰਿਤਸਰ ਸਾਹਿਬ ਵੀ ਜਾਂਦੇ ਨੇ। ਸੋ ਇਹ ਜਿਹੜਾ ਇਹ ਪੱਚੀ ਰੇਲਵੇ ਕ੍ਰਾਸਿੰਗ ਆ, ਇੱਥੇ ਬੜੇ ਲੰਬੇ ਜਾਮ ਜਿਹੜੇ ਆ ਉਹ ਲੱਗ ਜਾਂਦੇ ਸੀਗੇ। ਸੋ ਅਸੀਂ ਅੱਜ ਇੱਥੇ ਚਾਰ ਲੇਨ ਵਾਲਾ ਇੱਕ ਰੇਲਵੇ ਓਵਰਬ੍ਰਿਜ ਆਰ ਓ ਬੀ ਜਿਹੜਾ ਆ ਉਹ ਬਣਾਇਆ। ਸੱਤ ਸੌ ਸੱਤਰ ਮੀਟਰ ਇਹਦੀ ਲੈਂਥ ਜਿਹੜੀ ਆ ਰਹੂਗੀ ਔਰ ਨਾਲ ਨਾਲ ਸਰਵਿਸ ਲੇਨ ਵੀ ਜਿਹੜੀ ਆ ਇਹਦੀ ਸਾਢੇ ਪੰਜ ਮੀਟਰ ਦੀ ਬਣਨੀ ਆ। ਇਹਦੇ ਤੇ ਲਗਭਗ ਸੱਤਰ ਕਰੋੜ ਰੁਪਇਆ ਜਿਹੜਾ ਆ ਉਹ ਖਰਚ ਆਉਣਾ ਹੈ ਔਰ ਅਸੀਂ ਮਿੱਥਿਆ ਹੋਇਆ ਕਿ ਲਗਭਗ ਡੇਢ ਕੁ ਸਾਲ ਦੇ ਵਿੱਚ ਇਹ ਜਿਹੜਾ ਪੁਲ ਆ ਇਹਨੂੰ ਬਣਾ ਦਾਂਗੇ। ਇਹਦੇ ਨਾਲ ਇੱਥੋਂ ਦੀ ਜਨਤਾ ਨੂੰ ਕਾਫੀ ਜਿਹੜੇ ਆ ਜਾਂ ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਕਾਫੀ ਜਿਹੜੀ ਰਾਹਤ ਮਿਲੂਗੀ। ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਜਿਹੜੇ ਇਸ ਹਲਕੇ ਦੀ ਪ੍ਰਤੀਨਿਧਤਾ ਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹਨਾਂ ਦਾ ਕਾਫੀ ਇਹ ਡ੍ਰੀਮ ਪ੍ਰੋਜੈਕਟ ਸੀਗਾ, ਬੜੇ ਚਿਰ ਤੋਂ ਇਹ ਉਹਦੇ ਪਿੱਛੇ ਪਏ ਹੋਏ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬੜਾ ਖੁੱਲ੍ਹਦਿਲੀ ਦੇ ਨਾਲ ਜਿਹੜੀ ਗ੍ਰਾਂਟ ਆ ਇਸ ਰੇਲਵੇ ਓਵਰਬ੍ਰਿਜ ਵਾਸਤੇ ਦਿੱਤੀ ਆ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੌਕੇ ਦੇ ਉੱਤੇ ਵਧਾਈ ਦਿੰਦਾ।
ਇੱਕ ਸਰ, ਜੰਡਿਆਲਾ ਰੋਡ ਤੇ ਬੜੀ ਤਕੜੀ ਪ੍ਰੋਬਲਮ, ਉਧਰ ਕੁੜੀਆਂ ਦਾ ਸਕੂਲ ਆ।
ਤੁਹਾਡੀ ਗੱਲ ਸਹੀ ਆ ਕਿ ਜਿਹੜਾ ਇੱਧਰ ਜੰਡਿਆਲਾ ਰੋਡ ਤੇ ਇੱਕ ਫਾਟਕ ਆ, ਉਹਦੇ ਉੱਤੇ ਬੜੇ ਲੰਬੇ ਜਾਮ ਲੱਗਦੇ ਨੇ। ਮੈਂ ਖੁਦ ਦੇਖਿਆ ਹੋਇਆ, ਐਮਐਲਏ ਸਾਹਿਬ ਨੇ ਬੜੀ ਵਾਰੀ ਉਹਦੇ ਬਾਰੇ ਜਿਹੜਾ ਉਹ ਜ਼ਿਕਰ ਕੀਤਾ। ਅਸੀਂ ਉਹਦੀ ਫਿਜ਼ੀਬਿਲਟੀ ਜਿਹੜੀ ਆ ਉਹ ਚੈੱਕ ਕਰਾ ਰਹੇ ਆ। ਬਹੁਤ ਜਲਦ ਸਾਡੀ ਕੋਸ਼ਿਸ਼ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਐਮਐਲਏ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਸੀਗਾ, ਉਹ ਉਸੇ ਤਰ੍ਹਾਂ ਹੀ ਉਹ ਵੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਇੱਕ ਵਿਜ਼ਨ ਆ ਕਿ ਲਗਭਗ ਉਹ ਪੁਲ ਬਣਨ ਦੇ ਨਾਲ ਸਾਰਾ ਸ਼ਹਿਰ ਹੀ ਜਿਹੜਾ ਆ, ਤਰਨਤਾਰਨ ਸ਼ਹਿਰ ਜਿਹੜਾ ਆ ਉਹ ਸੁਖੀ ਹੁੰਦਾ ਹੈ। ਸੋ ਬੜੀ ਵਾਰੀ ਇਹਨਾਂ ਨੇ ਵੀ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਮੇਰੀਆਂ ਵੀ ਕੋਸ਼ਿਸ਼ਾਂ ਜਾਰੀ ਨੇ ਔਰ ਆਪਾਂ ਜਲਦੀ ਉਹਨੂੰ ਵੀ ਜਿਹੜਾ ਆ ਉਹ ਕੰਸਟਰਕਟ ਕਰਾਂਗੇ। ਐਗਜ਼ਾਮਨ ਕਰਾ ਲੈਂਦੇ ਆ, ਮੈਂ ਦੇਖ ਲੈਂਦਾ, ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਉਹਨੂੰ ਐਗਜ਼ਾਮਨ ਕਰਾ ਕੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਜਿਹੜੀ ਆ ਉਹ ਕਰ ਦਿਆਂਗੇ।